ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਫੇਰ ਤੁਹਾਡੇ ਲਈ ਇੱਕ ਖੂਬਸੂਰਤ ਕਹਾਣੀ ਲੱਭ ਕੇ ਲੈ ਕੇ ਆਏ ਹਾਂ, ਜਿਹੜੀ ਕਿ ਕੋਲੋਰਾਡੋ ਨਾਲ ਜੁੜੀ ਹੋਈ ਹੈ। ਕੋਲੋਰਾਡੋ ਸ਼ਬਦ ਸੁਣਦਿਆਂ ਹੀ ਸ਼ਾਇਦ ਤੁਹਾਡੇ ਦਿਮਾਗ ਦੇ ਵਿੱਚ KGF chapter ਜੋ 1 ਤੇ 2 ਦੇ ਭਾਗ ਵਿੱਚ ਆਈ ਹੈ, ਉਸ movie ਦੀ story ਸ਼ਾਇਦ ਤੁਹਾਡੇ ਦਿਮਾਗ ਦੇ ਵਿੱਚ ਆ ਗਈ ਹੋਵੇ। ਉਸੇ ਹੀ ਤਰ੍ਹਾਂ ਦੀ ਇਹ ਵੀ story ਹੈ। ਅਮਰੀਕਾ ਦੇ ਵਿੱਚ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਕੋਲੋਰਾਡੋ ਦੇ ਵਿੱਚ ਸੋਨੇ ਦੀਆਂ ਪਹਾੜੀਆਂ ਮਿਲੀਆਂ ਹਨ, ਉੱਥੇ ਥਾਂ-ਥਾਂ ਤੇ ਸੋਨਾ ਹੈ, ਜਿੱਥੋਂ ਵੀ ਪੁੱਟੋ ਧਰਤੀ ਥੱਲਿਓਂ ਸੋਨਾ ਨਿਕਲਦਾ ਹੈ, ਤਾਂ ਬਹੁਤ ਸਾਰੇ ਲੋਕਾਂ ਨੇ ਕੋਲੋਰਾਡੋ ਦੇ ਵਿੱਚ ਜਗ੍ਹਾ ਖਰੀਦ ਲਈ। ਜਿੰਨੀ ਉਹਦੀ ਕਪੈਸਿਟੀ ਸੀ, ਜਿੰਨਾ ਉਹਦੇ ਕੋਲ ਪੈਸਾ ਸੀ, ਉਸੇ ਹਿਸਾਬ ਨਾਲ ਉਸ ਨੇ ਜਗ੍ਹਾ ਖਰੀਦ ਲਈ। ਇਸੇ ਹੀ ਤਰ੍ਹਾਂ ਅਮਰੀਕਾ ਦੇ ਵਿੱਚ ਰਹਿਣ ਵਾਲਾ ਸੇਠ, ਜਿਸ ਦੇ ਕੋਲ ਬਹੁਤ ਪੈਸੇ ਹਨ, ਉਸ ਨੇ ਆਪਣੀ ਸਾਰੀ ਹੀ ਜ਼ਮੀਨ ਜਾਇਦਾਦ ਵੇਚੀ ਤੇ ਕੋਲੋਰਾਡੋ ਦੇ ਵਿੱਚ ਇੱਕ ਪੂਰਾ ਦਾ ਪੂਰਾ ਪਹਾੜ ਹੀ ਖਰੀਦ ਲਿਆ। ਜਦੋਂ ਉਸ ਨੇ ਪਹਾੜ ਖਰੀਦਿਆ ਤਾਂ ਉਸ ਨੂੰ ਬੜੀ ਖੁਸ਼ੀ ਹੋਈ ਕਿ ਹੁਣ ਮੈਂ ਹੋਰ ਅਮੀਰ ਹੋ ਜਾਵਾਂਗਾ ਤੇ ਮੇਰੇ ਕੋਲ ਪੈਸੇ ਦਾ ਕੋਈ ਅੰਤ ਹੀ ਨਹੀਂ ਰਹੇਗਾ। ਜਦੋਂ ਉਸਨੇ ਜਗ੍ਹਾ ਖਰੀਦ ਲਈ ਤਾਂ ਉਸਨੇ ਮਸ਼ੀਨਾਂ ਵੀ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਕਿ ਉਹ ਪਹਾੜ ਦੀ ਖੁਦਾਈ ਕਰ ਸਕੇ ਤੇ ਸੋਨਾ ਉਸ ਦੇ ਵਿੱਚੋਂ ਕੱਢ ਸਕੇ। ਜਦੋਂ ਉਸਨੇ ਮਸ਼ੀਨਾਂ ਖਰੀਦੀਆਂ ਤੇ ਪਹਾੜ ਦੀ ਖੁਦਾਈ ਸ਼ੁਰੂ ਕੀਤੀ ਤਾਂ ਪੁੱਟਦਿਆਂ ਪੁੱਟਦਿਆਂ ਉਹ ਜਦੋਂ ਕੁਛ ਡੂੰਘਾਈ ਤੇ ਗਿਆ ਤੇ ਸੋਨਾ ਨਾ ਲੱਭਿਆ ਤਾਂ ਉਹ ਡਰ ਗਿਆ। ਉਸ ਦਾ ਦਿਲ ਕੰਬਣ ਲੱਗਾ, ਉਸ ਦੇ ਹੱਥ ਪੈਰ ਸੁੰਨ ਪੈਣ ਲੱਗੇ ਕਿ ਮੈਂ ਆਪਣੀ ਸਾਰੀ ਹੀ ਜ਼ਮੀਨ ਜਾਇਦਾਦ ਲਾ ਦਿੱਤੀ ਹੈ ਇਸ ਪਹਾੜ ਨੂੰ ਖਰੀਦਣ ਤੇ, ਤੇ ਇਸ ਦੇ ਵਿੱਚੋਂ ਤੇ ਕੁਛ ਲੱਭ ਨਹੀਂ ਰਿਹਾ। ਜਦੋਂ ਬੰਦਾ ਡਰਦਾ ਹੈ ਤਾਂ ਉਸ ਦਾ ਦਿਮਾਗ ਵੀ ਚੱਲਣੋਂ ਹਟ ਜਾਂਦਾ ਹੈ। ਇਸੇ ਹੀ ਤਰ੍ਹਾਂ ਉਸ ਵਿਅਕਤੀ ਨਾਲ ਹੋਇਆ। ਕੁਛ ਖੁਦਾਈ ਕਰਨ ਤੋਂ ਬਾਅਦ ਉਸ ਦੀ ਹਿੰਮਤ ਹੀ ਨਾ ਪਈ ਕਿ ਉਹ ਹੋਰ ਖੁਦਾਈ ਕਰ ਸਕੇ ਤੇ ਉਸ ਨੇ ਘਰੇ ਆ ਕੇ ਆਪਣੇ ਪਰਿਵਾਰ ਨਾਲ ਗੱਲ ਕੀਤੀ ਕਿ ਪਹਾੜ ਦੇ ਵਿੱਚੋਂ ਤਾਂ ਕੁਛ ਵੀ ਨਹੀਂ ਲੱਭਿਆ, ਅਸੀਂ ਤਾਂ ਮਰ ਗਏ, ਹੁਣ ਅਸੀਂ ਜੀਵਾਂਗੇ ਕਿਵੇਂ? ਮੇਰੀ ਤੇ ਜਿੰਨੀ ਵੀ ਜਮ੍ਹਾਂ ਪੂੰਜੀ ਸੀ, ਮੈਂ ਸਾਰੀ ਉਸ ਪਹਾੜ ਨੂੰ ਖਰੀਦਣ ਤੇ ਲਾ ਦਿੱਤੀ ਸੀ ਤੇ ਮੇਰਾ ਹੁਣ ਦਿਲ ਕਰ ਰਿਹਾ ਹੈ ਕਿ ਮੈਂ ਮਰ ਜਾਵਾਂ, ਖੁਦਕੁਸ਼ੀ ਕਰ ਲਵਾਂ, ਫਾਹਾ ਲੈ ਲਵਾਂ। ਜਦੋਂ ਇੰਨੀ ਗੱਲ ਉਸਨੇ ਆਪਣੇ ਪਰਿਵਾਰ ਨੂੰ ਕਹੀ ਤਾਂ ਉਹਨਾਂ ਨੇ ਕੁਛ ਉਸ ਨੂੰ ਹਿੰਮਤ ਦਿੱਤੀ, ਕੋਈ ਗੱਲ ਨਹੀਂ, ਤੂੰ ਹਿੰਮਤ ਨਾ ਹਾਰ, ਇਸ ਦਾ ਵੀ ਕੋਈ ਹੱਲ ਲੱਭ। ਤਾਂ ਉਸਨੇ ਇੱਕ ਵਿਉਂਤ ਸੋਚੀ, ਕਿਉਂ ਨਾ ਇਹ ਪਹਾੜ ਜਿਵੇਂ ਦਾ ਹੈ ਉਵੇਂ ਦਾ ਹੀ ਮੈਂ ਇਸ ਨੂੰ ਵੇਚ ਦੇਵਾਂ ਤੇ ਕੁਛ ਪੈਸੇ ਤੇ ਕਮਾ ਲਵਾਂ। ਉਸਨੇ ਅਗਲੇ ਹੀ ਦਿਨ ਅਖਬਾਰ ਦੇ ਵਿੱਚ ਇਸ਼ਤਿਹਾਰ ਦੇ ਦਿੱਤਾ ਕਿ ਅਸੀਂ ਪਹਾੜ ਵੇਚਣਾ ਚਾਹੁੰਦੇ ਹਾਂ ਕੋਲੋਰਾਡੋ ਦੇ ਵਿੱਚ, ਜਿੱਥੇ ਸੋਨੇ ਦੇ ਭੰਡਾਰ ਹਨ, ਜਿੱਥੋਂ ਥੋੜ੍ਹਾ ਜਿਹਾ ਪੁੱਟਿਆਂ ਹੀ ਸੋਨਾ ਲੱਭ ਜਾਂਦਾ ਹੈ, ਤੇ ਜੇ ਕੋਈ ਖਰੀਦਣਾ ਚਾਹਵੇ ਤੇ ਉਹ ਸਾਨੂੰ ਇਸ ਨੰਬਰ ਤੇ ਸੰਪਰਕ ਕਰੇ। ਇੱਕ ਖਰੀਦਦਾਰ ਉਸ ਨੂੰ ਮਿਲ ਗਿਆ। ਉਸ ਆਦਮੀ ਨੇ ਸੇਠ ਦੇ ਕੋਲ ਆ ਕੇ ਕਿਹਾ ਕਿ ਮੈਂ ਇਹ ਪਹਾੜ ਖਰੀਦਣਾ ਚਾਹੁੰਦਾ ਹਾਂ। ਜਦੋਂ ਉਹਨਾਂ ਦੋਵਾਂ ਦਾ ਸੌਦਾ ਹੋਇਆ ਤਾਂ ਜਦੋਂ ਸਾਈਨ ਕਰਨੇ ਸਨ ਪੇਪਰਾਂ ਤੇ ਕਿ ਇਹ ਪਹਾੜ ਅੱਜ ਤੋਂ ਤੇਰਾ ਹੋਇਆ, ਤਾਂ ਇੱਕ ਵਾਰ ਸੇਠ ਦਾ ਦਿਲ ਕੰਬਿਆ। ਉਸ ਦੇ ਮਨ ਦੇ ਵਿੱਚ ਆਈ, ਇਹ ਮੈਂ ਧੱਕਾ ਕਰ ਰਿਹਾ, ਇਹ ਚੰਗਾ ਨਹੀਂ ਕਰ ਰਿਹਾ, ਕਿਉਂਕਿ ਮੈਂ ਤੇ ਪੁੱਟ ਕੇ ਦੇਖ ਲਿਆ, ਇਸ ਦੇ ਵਿੱਚ ਕੱਖ ਵੀ ਨਹੀਂ ਹੈ। ਹੁਣ ਇਹ ਮਿੱਟੀ ਭਰਿਆ ਪਹਾੜ ਮੈਂ ਇਸ ਨੂੰ ਦੇ ਰਿਹਾ ਹਾਂ। ਇਸ ਨੂੰ ਉਮੀਦ ਹੈ ਕਿ ਇਸ ਦੇ ਵਿੱਚੋਂ ਸੋਨਾ ਮਿਲੇਗਾ, ਪਰ ਇਸ ਦੇ ਵਿੱਚ ਸੋਨਾ ਤੇ ਹੈ ਨਹੀਂ। ਜੇ ਸੋਨਾ ਹੁੰਦਾ ਤੇ ਮੈਂ ਕਿਉਂ ਵੇਚਦਾ? ਪਰ ਉਸ ਦੇ ਦਿਮਾਗ ਨੇ ਤੁਰੰਤ ਹੀ ਉਸ ਨੂੰ ਫੇਰ ਕਿਹਾ ਕਿ ਨਹੀਂ, ਤੂੰ ਫਸਿਆ ਪਿਆ ਹੈ, ਤੂੰ ਛੱਡ ਇਸ ਗੱਲਾਂ ਨੂੰ ਤੇ ਇਸ ਨੂੰ ਵੇਚ ਦੇ। ਜਦੋਂ ਸਾਈਨ ਹੋ ਗਏ, ਉਹ ਡੀਲ ਹੋ ਗਈ, ਉਹ ਪਹਾੜ ਉਸ ਵਿਅਕਤੀ ਦੇ ਨਾਂ ਹੋ ਗਿਆ, ਤਾਂ ਸੇਠ ਨੇ ਕਿਹਾ ਕਿ ਤੁਸੀਂ ਤੇ ਬਹੁਤ ਹੀ ਘਾਟੇ ਦਾ ਸੌਦਾ ਕਰ ਲਿਆ ਹੈ। ਇਸ ਪਹਾੜ ਨੂੰ ਖਰੀਦ ਕੇ ਤੇ ਮੈਂ ਆਪ ਬਰਬਾਦ ਹੋ ਚੁੱਕਿਆ ਹਾਂ।
ਇਸ ਦੇ ਵਿੱਚੋਂ ਤੇ ਕੁਝ ਵੀ ਨਹੀਂ ਲੱਭਿਆ। ਜੇਕਰ ਇਸ ਦੇ ਵਿੱਚੋਂ ਸੋਨਾ ਲੱਭਿਆ ਹੁੰਦਾ ਤਾਂ ਮੈਂ ਇਸ ਨੂੰ ਕਿਉਂ ਵੇਚਦਾ? ਮੈਂ ਇਸ ਨੂੰ ਵੇਚਿਆ ਹੀ ਤਾਂ ਵਾ ਕਿਉਂਕਿ ਇਸ ਦੇ ਵਿੱਚ ਹੈ ਹੀ ਨਹੀਂ ਕੁਝ। ਤੁਸੀਂ ਖਰੀਦ ਕੇ ਆਪਣਾ ਨੁਕਸਾਨ ਕਰ ਲਿਆ। ਉਸ ਵਿਅਕਤੀ ਨੇ ਕਿਹਾ ਕਿ ਕੋਈ ਗੱਲ ਨਹੀਂ, ਹੋ ਸਕਦਾ ਹੈ ਕਿ ਜਿੱਥੋਂ ਤੱਕ ਤੁਸੀਂ ਪੁੱਟਿਆ ਹੈ ਇਸ ਨੂੰ, ਉੱਥੇ ਸੋਨਾ ਨਾ ਹੋਵੇ। ਜਦੋਂ ਹੁਣ ਮੈਂ ਪੁੱਟਾਂਗਾ ਉਸ ਤੋਂ ਥੱਲੇ, ਸ਼ਾਇਦ ਹੋ ਸਕਦਾ ਕਿ ਉੱਥੇ ਸੋਨਾ ਹੋਵੇ। ਇਹ ਕੁਝ ਵੀ ਹੋ ਸਕਦਾ ਹੈ। ਉਸਨੇ ਕਿਹਾ ਕਿ ਚੱਲ ਤੂੰ ਆਪਣੀ ਮਿਹਨਤ ਕਰ। ਉਹ ਪਹਾੜ ਮਸ਼ੀਨਾਂ ਦੇ ਨਾਲ ਹੀ ਉਸਨੇ ਖਰੀਦ ਲਿਆ ਸੀ। ਜਦੋਂ ਉਸਨੇ ਬੰਦੇ ਇਕੱਠੇ ਕੀਤੇ ਤੇ ਉਹ ਮਸ਼ੀਨਾਂ ਚਲਾਈਆਂ, ਕਹਿੰਦੇ ਹਨ 2-4 ਫੁੱਟ ਪੁੱਟਣ ਤੇ ਹੀ ਉਸ ਨੂੰ ਸੋਨਾ ਮਿਲ ਗਿਆ। ਜਦੋਂ ਉਸ ਨੂੰ ਸੋਨਾ ਮਿਲਿਆ ਤਾਂ ਚਾਰੇ ਪਾਸੇ ਖਬਰ ਫੈਲ ਗਈ। ਉਸ ਸੇਠ ਤੱਕ ਵੀ ਇਹ ਖਬਰ ਪਹੁੰਚੀ ਕਿ ਉਸੇ ਹੀ ਪਹਾੜ ਵਿੱਚ ਜਿਸ ਨੂੰ ਉਸਨੇ ਵੇਚਿਆ ਹੈ, ਉਹ ਤੇ ਪੂਰਾ ਦਾ ਪੂਰਾ ਸੋਨੇ ਨਾਲ ਭਰਿਆ ਹੋਇਆ ਹੈ। ਜਦੋਂ ਇੰਨੀ ਗੱਲ ਉਸਨੇ ਸੁਣੀ ਤਾਂ ਉਹ ਮੱਥੇ ਨੂੰ ਹੱਥ ਮਾਰ ਕੇ ਪਿੱਟਣ ਲੱਗਾ, ਹਾਏ, ਇਹ ਕੀ ਹੋ ਗਿਆ? ਕਾਸ਼ ਮੈਂ ਹੋਰ ਪੁੱਟ ਲੈਂਦਾ, ਹੋਰ ਖੁਦਾਈ ਕਰ ਲੈਂਦਾ ਤਾਂ ਇਹ ਸਾਰਾ ਸੋਨਾ ਮੇਰਾ ਹੋ ਜਾਣਾ ਸੀ। ਪਰ ਹੁਣ ਸਮਾਂ ਬੀਤ ਚੁੱਕਿਆ ਸੀ। ਦੋਸਤੋ, ਕਈ ਵਾਰ ਆਪਾਂ ਬਹੁਤ ਛੇਤੀ ਹਿੰਮਤ ਹਾਰ ਜਾਂਦੇ ਹਾਂ। ਕਿਸੇ ਵੀ ਕੰਮ ਨੂੰ ਕਰਦੇ ਸਮੇਂ ਜਦੋਂ ਆਪਾਂ ਐਨ ਟਿਕਾਣੇ ਤੇ ਪਹੁੰਚਣ ਵਾਲੇ ਹੁੰਦੇ ਹਾਂ ਕਿ ਸਾਨੂੰ ਉਸ ਚੀਜ਼ ਦੀ ਪ੍ਰਾਪਤੀ ਹੋਣ ਵਾਲੀ ਹੁੰਦੀ ਹੈ, ਤਾਂ ਅਸੀਂ ਕਈ ਵਾਰ ਹਿੰਮਤ ਹਾਰ ਜਾਂਦੇ ਹਾਂ। ਕਈ ਵਾਰ 1 ਇੰਚ, 2 ਇੰਚ ਜਾਂ 1-2 ਫੁੱਟ ਤੋਂ ਹੀ ਆਪਾਂ ਮਾਰ ਖਾ ਜਾਂਦੇ ਹਾਂ ਤੇ ਅਸੀਂ ਉਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਹਾਂ। ਇਸੇ ਹੀ ਤਰ੍ਹਾਂ ਰੱਬ ਦੀ ਪ੍ਰਾਪਤੀ ਤੇ ਵੀ ਇਹ ਗੱਲ ਢੁਕਦੀ ਹੈ। ਕਈ ਵਾਰ ਆਪਾਂ ਸਾਰੀ ਉਮਰ ਲਾ ਦਿੰਦੇ ਹਾਂ ਰੱਬ ਦੀ ਪ੍ਰਾਪਤੀ ਦੇ ਵਾਸਤੇ, ਪਰ ਜਦੋਂ ਸਾਨੂੰ ਉਹ ਪ੍ਰਾਪਤ ਹੋਣ ਵਾਲਾ ਹੁੰਦਾ ਹੈ, ਉਸੇ ਹੀ ਟਾਈਮ ਅਸੀਂ ਕਦਮ ਤੇ ਸਾਡੇ ਤੋਂ ਉਹ ਦੂਰ ਹੁੰਦਾ ਹੈ, ਤਾਂ ਅਸੀਂ ਕਈ ਵਾਰ ਉਹ ਕਦਮ ਹੀ ਨਹੀਂ ਪੁੱਟਦੇ। ਉਹ ਇੱਕ ਕਦਮ ਜੋ ਅਸੀਂ ਨਹੀਂ ਪੁੱਟਦੇ, ਉਸ ਦੇ ਕਾਰਨ ਉਹ ਸਾਰੀ ਸਾਡੀ ਕੀਤੀ ਕਰਾਈ ਦਾ ਕੋਈ ਵੀ ਸਾਨੂੰ ਫਲ ਨਹੀਂ ਮਿਲ ਪਾਉਂਦਾ। ਉਮੀਦ ਹੈ ਕਿ ਤੁਸੀਂ ਇਸ ਕਹਾਣੀ ਤੋਂ ਕੁਝ ਨਾ ਕੁਝ ਪ੍ਰਾਪਤ ਕੀਤਾ ਹੋਊਗਾ। ਇਸੇ ਹੀ ਤਰ੍ਹਾਂ ਅਸੀਂ ਹੋਰ kahaniya ਤੁਹਾਡੇ ਸਾਹਮਣੇ ਲਿਆਉਂਦੇ ਰਵਾਂਗੇ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਪਿਆਰ ਦਿੰਦੇ ਰਹੋਗੇ ਤੇ ਸਾਡੇ ਇਸ ਚੈਨਲ ਤੁਸੀਂ ਸਬਸਕ੍ਰਾਈਬ ਕਰੋਗੇ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।